ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਦੇ ਜਿੰਨੇ ਵੀ ਡ੍ਰੀਮ ਪ੍ਰੋਜੈਕਟ ਸਨ, ਉਹਨਾਂ ਵਿੱਚੋਂ ਸਭ ਤੋਂ ਅਨੋਖਾ ਪ੍ਰੋਜੈਕਟ ਸੀ ਕਿ ਪਾਣੀ ਦੇ ਵਿੱਚ ਬੱਸ ਚਲਾਈ ਜਾਏਗੀ ਔਰ ਲੋਕ ਉਸ ਦੇ ਵਿੱਚ ਬੈਠ ਕੇ ਝੀਲ ਦਾ ਨਜ਼ਾਰਾ ਲੈ ਸਕਣਗੇ। ਇਸ ਦੇ ਪਿੱਛੇ ਜਦੋਂ ਇਸ ਐਲਾਨ ਜਦੋਂ ਸੁਖਬੀਰ ਬਾਦਲ ਵੱਲੋਂ ਕੀਤਾ ਗਿਆ ਤਾਂ ਵਿਰੋਧੀਆਂ ਵੱਲੋਂ ਉਹਨਾਂ ਦੇ ਇਸ ਬਿਆਨ ਦਾ ਮਜ਼ਾਕ ਵੀ ਉਡਾਇਆ ਗਿਆ, ਪਰ ਉਹ ਜੋ ਸੁਪਨਾ ਸੁਖਬੀਰ ਸਿੰਘ ਬਾਦਲ ਨੇ ਦੇਖਿਆ ਸੀ, ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਬੱਸ ਹਰੀਕੇ ਪਹੁੰਚ ਚੁੱਕੀ ਹੈ ਔਰ ਇਸ ਦਾ ਟਰਾਇਲ ਲੈਣ ਤੋਂ ਬਾਅਦ ਬਾਰਾਂ ਤਰੀਕ ਨੂੰ ਸੁਖਬੀਰ ਸਿੰਘ ਬਾਦਲ ਵੱਲੋਂ ਇਸ ਦੀ ਜੋ ਰਸਮੀ ਸ਼ੁਰੂਆਤ ਹੈ ਉਹ ਕੀਤੀ ਜਾਏਗੀ। ਮੇਰੇ ਨਾਲ ਟੂਰਿਜ਼ਮ ਡਿਪਾਰਟਮੈਂਟ ਦੇ ਡਾਇਰੈਕਟਰ ਨੇ ਨਵਜੋਤਪਾਲ ਸਿੰਘ ਜੀ, ਉਹਨਾਂ ਤੋਂ ਜਾਣਦੇ ਹਾਂ ਕਿ ਇਸ ਬੱਸ ਦੇ ਵਿੱਚ ਕੀ ਖਾਸੀਅਤ ਹੈ ਔਰ ਇਸ ਨੂੰ ਕਦੋਂ ਤੋਂ ਝੀਲ ਦੇ ਵਿੱਚ ਉਤਾਰਿਆ ਜਾਏਗਾ। ਸਭ ਤੋਂ ਪਹਿਲਾਂ ਇਹ ਦੱਸੋ ਕਿ ਇਸ ਪ੍ਰੋਜੈਕਟ ਨੂੰ ਪੂਰਾ ਕਰਨ ਦੇ ਵਿੱਚ ਕੀ ਕੀ ਮੁਸ਼ਕਲਾਂ ਆਈਆਂ ਔਰ ਕਿਸ ਤਰ੍ਹਾਂ ਇਸ ਪ੍ਰੋਜੈਕਟ ਨੂੰ ਪੂਰਾ ਕੀਤਾ ਗਿਆ, ਕਿੰਨਾ ਖਰਚਾ ਆਇਆ?
ਇਵੇਂ ਹੈ ਜੀ, ਜਿਹੜਾ ਐਮਫੀਬੀਅਸ ਬੱਸ ਪ੍ਰੋਜੈਕਟ ਹੈਗਾ, ਇਹਦੇ ਵਿੱਚ ਇੱਕ ਬੱਸ ਹੈ, ਇਸ ਤੋਂ ਇਲਾਵਾ ਪੂਰੀਆਂ ਟੂਰਿਜ਼ਮ ਫੈਸਿਲਿਟੀਆਂ ਹੈਗੀਆਂ, ਜਿਸ ਤਰ੍ਹਾਂ ਕਿ tourism information centre, toilets, bird watching towers ਤੇ ਕੈਂਟੀਨ। ਇਸ ਤੋਂ ਇਲਾਵਾ ਜਿਹੜੀਆਂ ਬਰਡ ਟ੍ਰੇਲਸ ਬਣਾਈਆਂ ਅਸੀਂ, ਨੈਸਟਿੰਗ ਪਲੇਸਿਸ ਬਣਾਈਆਂ ਹੈਗੀਆਂ, ਤਾਂ ਕਿ ਜਿਹੜੇ ਨੇਚਰ ਹੈਗੇ ਨੇ ਉਹ ਇੱਥੇ ਆ ਕੇ ਨੇਚਰ ਨੂੰ ਦੇਖਣ। ਜਿਹੜੀ ਹਰੀਕੇ ਝੀਲ ਹੈਗੀ ਹੈ, ਇੱਥੇ ਐਸ ਫਾਰ ਐਸ ਸਾਈਬੀਰੀਆ ਤੋਂ ਬਰਡਸ ਆਉਂਦੇ ਹੈ, ਫਰੈਸ਼ ਵਾਟਰ ਡੋਲਫਿਨ ਵੀ ਇੱਥੇ ਹੈਗੀ ਹੈ। ਤੇ ਇਹ ਜਿਹੜੀ ਸਟੈਪ ਹੈਗੀ ਹੈ, ਇਹ ਟੂਰਿਜ਼ਮ ਨੂੰ ਵਧਾਉਣ ਵਾਸਤੇ ਦਿੱਤੀ ਜਾਂਦੀ ਹੈ, ਕਿਉਂਕਿ ਅੱਜ ਦੀ ਤਰੀਕ 'ਚ ਅੰਮ੍ਰਿਤਸਰ ਦੇ ਵਿੱਚ ਲੋਕੀ ਇੱਕ ਨਾਈਟ ਸਟੇ ਕਰਦੇ ਹੈ। ਹੁਣ ਕੋਸ਼ਿਸ਼ ਹੋਊਗੀ ਕਿ ਲੋਕੀ ਅੰਮ੍ਰਿਤਸਰ ਦੇ ਵਿੱਚ ਦੋ ਜਾਂ ਤਿੰਨ ਰਾਤਾਂ ਰਹਿਣ, ਕਿਉਂਕਿ ਇੰਨੀਆਂ ਚੀਜ਼ਾਂ ਅੰਮ੍ਰਿਤਸਰ ਤੇ ਉਹਦੇ ਆਸ-ਪਾਸ ਬਣਾ ਚੁੱਕੇ ਹੈ।
ਸਰ, ਇਸ ਬੱਸ ਦੇ ਵਿੱਚ ਕਿੰਨੇ ਲੋਕ ਸਫ਼ਰ ਕਰ ਸਕਦੇ ਨੇ ਔਰ ਉਹਨਾਂ ਨੂੰ ਇਸ ਲਈ ਕਿੰਨੇ ਪੈਸੇ ਖਰਚ ਕਰਨੇ ਪੈਣਗੇ?
ਇਹ ਜੇ ਇੱਥੋਂ ਹਰੀਕੇ ਤੋਂ ਬੰਦਾ ਚੜ੍ਹਦਾ ਹੈ ਤਾਂ ਮੇਰਾ ਖਿਆਲ ਇਹਦਾ ਕਿਰਾਇਆ ਅੱਠ ਸੌ ਹੈ, ਤੇ ਜੇ ਅਸੀਂ ਲਗਜ਼ਰੀ ਕੋਚ ਅੰਮ੍ਰਿਤਸਰ ਤੋਂ ਲੈ ਕੇ ਆਉਂਦੇ ਹਾਂ ਤੇ ਦੋ ਹਜ਼ਾਰ ਹੈ। ਪਰ ਇਹ ਮਾਰਕੀਟ ਡਰਿਵਨ ਚੀਜ਼ ਹੈ, ਜੇ ਤਾਂ ਡਿਮਾਂਡ ਘਟੀ ਤਾਂ ਸਾਨੂੰ ਰੇਟ ਘਟਾਉਣਾ ਪਊਗਾ, ਜੇ ਵਧੀ ਤਾਂ ਵਧਾਉਣਾ ਪਊਗਾ। ਐਂਡ ਜੇ ਡਿਮਾਂਡ ਬਹੁਤ ਜ਼ਿਆਦਾ ਹੋਈ ਤਾਂ ਬੱਸਾਂ ਵੀ ਐਡ ਕੀਤੀਆਂ ਜਾਣਗੀਆਂ।
ਸੁਖਬੀਰ ਸਿੰਘ ਬਾਦਲ ਜੀ ਨੇ ਜਦੋਂ ਇਸ ਬੱਸ ਦਾ ਐਲਾਨ ਕੀਤਾ ਸੀ ਇੱਕ ਰੈਲੀ ਦੌਰਾਨ, ਤਾਂ ਉਸ ਤੋਂ ਬਾਅਦ ਇਹ ਕਿਹਾ ਜਾ ਸਕੀ ਜਾ ਰਿਹਾ ਸੀ ਕਿ ਇਹ ਇੱਕ ਮਹਿਜ਼ ਬਿਆਨ ਹੀ ਹੈ, ਇਸ ਨੂੰ ਕਦੇ ਵੀ ਹਕੀਕਤ ਦੇ ਵਿੱਚ ਨਹੀਂ ਦੇਖਿਆ ਜਾ ਸਕਦਾ। ਕਾਫੀ ਸਮਾਂ ਲੱਗਾ, ਕਿਉਂ ਡਿਲੇ ਕਿਉਂ ਹੋਇਆ ਇਸ ਦੇ ਵਿੱਚ?
ਇਹਦੀ ਟੈਕਨੋਲੋਜੀ ਹਿੰਦੁਸਤਾਨ 'ਚ ਨਹੀਂ ਹੈਗੀ, ਇਹ ਟੈਕਨੋਲੋਜੀ ਅਮਰੀਕਾ ਤੋਂ ਲੈ ਕੇ ਆਂਦੀ ਹੈ ਤੇ ਇਹ ਨੌਕਡਾਊਨ ਕੰਡੀਸ਼ਨ 'ਚ ਬੱਸ ਬਾਹਰੋਂ ਆਈ ਹੈ ਤੇ ਇੱਥੇ ਗੋਆ ਸ਼ਿਪਯਾਰਡ ਦੇ ਵਿੱਚ ਇਹਨੂੰ ਤਿਆਰ ਕੀਤਾ ਗਿਆ, ਵਾਪਸ ਉਸ ਤਰ੍ਹਾਂ ਹੀ ਜੋੜਿਆ ਗਿਆ। ਬਾਰਾਂ ਤਰੀਕ ਨੂੰ ਉਪ ਮੁੱਖ ਮੰਤਰੀ ਜੀ ਇੱਥੇ ਆ ਕੇ ਇਹਦਾ ਇਨੌਗਰੇਸ਼ਨ ਕਰਨਗੇ।
ਪਾਣੀ 'ਚ ਜ਼ਰੂਰ ਅਸੀਂ ਉਤਾਰਾਂਗੇ ਉਸ ਦਿਨ। ਇਹ ਇਨੋਗ੍ਰੇਸ਼ਨ ਕੱਲੀ ਬੱਸ ਦਾ ਨਹੀਂ, ਜਿਹੜਾ ਮੈਂ ਤੁਹਾਨੂੰ ਫਿਰ ਤੋਂ ਰਿਪੀਟ ਕਰ ਰਿਹਾ, ਇਹ ਐਮਫੀਬੀਅਨ ਬੱਸ ਪ੍ਰੋਜੈਕਟ ਦਾ ਹੈ ਜਿਹਦੇ ਵਿੱਚ ਬੱਸ ਇੱਕ ਹਿੱਸਾ ਹੈਗੀ ਹੈ। ਇਸ ਤੋਂ ਇਲਾਵਾ ਟੂਰਿਸਟ ਫੈਸਿਲਿਟੀਜ਼ ਜਿਹੜੀਆਂ ਹੈਗੀਆਂ, ਟੂਰਿਜ਼ਮ ਇਨਫੋਰਮੇਸ਼ਨ ਸੈਂਟਰਸ ਹੈਗੇ ਹੈ, ਨੇਚਰ ਟ੍ਰੇਲਸ ਹੈਗੀਆਂ, ਨੇਚਰ ਵਾਕਸ ਹੈਗੀਆਂ, ਜਿਹੜਾ ਇੰਟਰਪ੍ਰੀਟੇਸ਼ਨ ਸੈਂਟਰਸ ਹੈਗੇ ਨੇ, ਉਹ ਸਾਰੇ ਵੀ ਇਹਦਾ ਮੁਕੰਮਲ ਪਾਰਟ ਹੈਗੇ ਨੇ।
ਬਹੁਤ ਬਹੁਤ ਸ਼ੁਕਰੀਆ। ਇਹ ਹਨ ਨਵਜੋਤਪਾਲ ਸਿੰਘ। ਇਹਨਾਂ ਨੇ ਦੱਸਿਆ ਕਿ ਅੰਮ੍ਰਿਤਸਰ ਦੇ ਟੂਰਿਜ਼ਮ ਨੂੰ ਹੋਰ ਵਧਾਵਾ ਦੇਣ ਦੇ ਮੰਤਵ ਦੇ ਨਾਲ ਇਸ ਬੱਸ ਨੂੰ ਅਤੇ ਇਸ ਬੱਸ ਤੋਂ ਇਲਾਵਾ ਹੋਰ ਵੀ ਕਈ ਅਜਿਹੀਆਂ ਚੀਜ਼ਾਂ ਬਣਾਈਆਂ ਜਾ ਰਹੀਆਂ ਨੇ ਜਿਨ੍ਹਾਂ ਨੂੰ ਸੈਲਾਨੀ ਪਸੰਦ ਕਰਨਗੇ ਅਤੇ ਉਸ ਵਾਸਤੇ ਜੋ ਵਧੇਰੇ ਸਮਾਂ ਲੱਗਾ ਇਸ ਲਈ ਕਿਉਂਕਿ ਇਸ ਬੱਸ ਨੂੰ ਵਿਦੇਸ਼ ਦੇ ਵਿੱਚ ਤਿਆਰ ਕੀਤਾ ਗਿਆ ਔਰ ਬੱਸ ਇੱਥੇ ਪਹੁੰਚ ਚੁੱਕੀ ਹੈ। ਬਾਰਾਂ ਤਰੀਕ ਨੂੰ ਸੁਖਬੀਰ ਬਾਦਲ ਜਿੱਥੇ ਇਸ ਬੱਸ ਨੂੰ ਝੀਲ ਦੇ ਵਿੱਚ ਉਤਾਰ ਕੇ ਪੰਜਾਬੀਆਂ ਨੂੰ ਇੱਕ ਤੋਹਫਾ ਦੇਣਗੇ, ਉੱਥੇ ਹੀ ਆਪਣੇ ਵਿਰੋਧੀਆਂ ਨੂੰ ਜੋ ਉਹਨਾਂ ਦੇ ਇਸ ਸੁਪਨੇ ਦਾ ਮਜ਼ਾਕ ਉਡਾਉਂਦੇ ਸਨ, ਉਹਨਾਂ ਨੂੰ ਇੱਕ ਕਰਾਰਾ ਜਵਾਬ ਦੇਣ ਦੀ ਵੀ ਕੋਸ਼ਿਸ਼ ਕਰਨਗੇ। ਰਾਜੀਵ ਸ਼ਰਮਾ, ABP Sanjha, ਹਰੀਕੇ।